ਹੈਗੇ ਆ। ਤੁਸੀਂ ਸਭ ਦੇ ਸਾਹਮਣੇ ਜੇ ਹੁਣ ਗੱਲ ਦੱਸਣੀ ਹੈ, ਹੁਣ ਦੱਸ ਦਿਓ। ਪਰਸਨਲੀ ਜੇ ਮੈਨੂੰ ਵਨ ਟੂ ਵਨ ਦੱਸਣੀ ਹੈ ਤਾਂ ਵਨ ਟੂ ਵਨ ਦੱਸ ਦਿਓ। ਮੇਰਾ ਮੋਬਾਈਲ ਨੰਬਰ ਵੀ ਮੈਂ ਤੁਹਾਨੂੰ ਦੇ ਕੇ ਜਾਵਾਂਗਾ। ਕਈ ਵਾਰੀ ਬੰਦੇ ਨੂੰ ਆਹ ਹੁੰਦਾ ਹੈ ਕਿ ਜੇ ਮੈਂ ਥਾਣੇ ਜਾ ਕੇ ਕੰਪਲੇਂਟ ਕਰਾਂ ਜਾਂ ਫਿਰ ਕਿਸੇ ਪੁਲਿਸ ਅਫਸਰ ਨੂੰ ਦੱਸਾਂ, ਕੱਲ੍ਹ ਨੂੰ ਮੇਰਾ ਨਾਂ ਕਿਤੇ ਹੀ ਨਾ ਆ ਜਾਏ। ਤੁਸੀਂ ਮੇਰਾ ਮੋਬਾਈਲ ਨੰਬਰ ਲਿਖ ਲਿਓ, ਮੈਂ ਤੁਹਾਨੂੰ ਮੋਬਾਈਲ ਨੰਬਰ ਵੀ ਦੇ ਕੇ ਜਾਵਾਂਗਾ। ਤੁਸੀਂ ਸਿੱਧਾ ਮੈਨੂੰ ਮੈਸੇਜ ਕਰ ਦਿਓ, ਤੁਹਾਡਾ ਨਾਂ ਕਿਤੇ ਹੀ ਨਹੀਂ ਆਊਗਾ। ਪਰ ਜੇ ਤੁਸੀਂ ਸਾਨੂੰ ਸਹਿਯੋਗ ਕਰੋਗੇ ਤਾਂ ਹੀ ਅਸੀਂ ਇਹ ਸਮਾਜ ਨੂੰ ਸੁਧਾਰ ਸਕਦੇ ਹਾਂ, ਸਮਾਜ ਦੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰ ਸਕਦੇ ਹਾਂ। ਥੋੜੇ ਦਿਨ ਪਹਿਲਾਂ ਵੀ ਕੁਝ ਅਸੀਂ ਮਾੜੇ ਅਨਸਰ ਫੜੇ ਸੀ ਉਹਨਾਂ। ਇਹਦਾ ਮੇਨ ਮੋਟਿਵ ਪੁਲਿਸ ਨੂੰ ਪਬਲਿਕ ਦੇ ਨਾਲ ਜੋੜਨਾ ਤੇ ਪਬਲਿਕ ਦੀ ਮੁਸ਼ਕਿਲਾਂ ਸੁਣਨਾ, ਜਿਹੜੀ ਇਨਫੋਰਮੇਸ਼ਨ ਹੈ ਪਬਲਿਕ ਦੇ ਥਰੂ ਸਿੱਧੀ ਪੁਲਿਸ ਦੇ ਸੀਨੀਅਰ ਅਫਸਰਾਂ ਕੋਲ ਆ ਸਕੇ। ਉਹਦੇ ਤਹਿਤ ਅੱਜ ਮੈਂ ਐਸ ਪੀ ਡੀ ਸਾਹਿਬ, ਡੀ ਐਸ ਪੀ ਸਾਹਿਬ, ਐਸ ਐਚ ਓ ਸਾਹਿਬ ਇੰਚਾਰਜ ਸੀ ਆਈ ਏ, ਅਸੀਂ ਸਾਰੇ ਮੋਗਾ ਪੁਲਿਸ ਦੇ ਵੱਲੋਂ ਇੱਥੇ ਆਏ ਹਾਂ, ਲੋਕਾਂ ਦੀਆਂ ਮੁਸ਼ਕਿਲਾਂ ਸੁਣੀ ਹੈ। ਇਹਨਾਂ ਨੇ ਆਪਣੇ ਕੁਝ ਪੁਆਇੰਟਸ ਰੱਖੇ ਹੈ ਤੇ ਉਹਦੇ ਬੇਸਿਸ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇੰਪਰੂਵ ਕਰਾਂਗੇ ਤੇ ਲੋਕਾਂ ਦੇ ਫੀਡਬੈਕ ਦੇ ਬੇਸਿਸ ਤੇ ਜਿੱਥੇ ਪੈਟਰੋਲਿੰਗ ਹੋਰ ਵਧਾਉਣ ਦੀ ਲੋੜ ਹੈ, ਜਿਹੜੇ ਵੀ ਸਮਾਜ ਦੇ ਮਾੜੇ ਅਨਸਰ ਨੇ ਜਿਨ੍ਹਾਂ ਤੇ ਹੋਰ ਜ਼ਿਆਦਾ ਸਖਤ ਕਾਰਵਾਈ ਕਰਨ ਦੀ ਲੋੜ ਹੈ, ਉਹ ਸਾਰੇ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਹੈ। ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਾਨੂੰਨ ਮੁਤਾਬਿਕ ਸਖਤ ਕਾਰਵਾਈ ਕਰਾਂਗੇ।
ਸਰ, ਹੋਰ ਵੀ ਪਿੰਡਾਂ 'ਚ ਇਹ ਵਾਲੇ ਪ੍ਰੋਗਰਾਮ ਜਿਹੜੇ ਲਗਾਤਾਰ ਚੱਲਦੇ ਰਹਿਣਗੇ, ਲੋਕਾਂ ਦੀ ਮੁਸ਼ਕਲਾਵਾਂ ਸੁਣੀਆਂ ਜਾਣਗੀਆਂ ਜਾ ਕੇ?
ਹਾਂਜੀ, ਡੇਲੀ ਸੰਪਰਕ ਪ੍ਰੋਗਰਾਮ ਦੇ ਤਹਿਤ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਪੰਚਾਇਤ ਮੈਂਬਰਾਂ ਦੇ ਨਾਲ, ਪਿੰਡ ਦੇ ਆਮ ਜਨਤਾ ਦੇ ਨਾਲ ਸੀਨੀਅਰ ਅਫਸਰਾਂ ਵੱਲੋਂ ਪ੍ਰੋਗਰਾਮ ਕੀਤੇ ਜਾਣਗੇ ਤਾਂ ਕਿ ਲੋਕਾਂ ਦੀਆਂ ਜਿਹੜੀ ਮੁਸ਼ਕਿਲਾਂ ਹੈ ਉਹ ਸੁਣੀਆਂ ਜਾ ਸਕਣ ਤੇ ਪੁਲਿਸਿੰਗ ਨੂੰ ਹੋਰ ਜ਼ਿਆਦਾ ਇੰਪਰੂਵ ਕੀਤਾ ਜਾ ਸਕੇ।
ਸਰ, ਲਗਾਤਾਰ ਮੋਗਾ ਪੁਲਿਸ ਵੱਲੋਂ ਰਿਕਵਰੀਜ਼ ਜਿਹੜੀਆਂ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਸਰ, ਪਰ ਲੋਕਾਂ ਦੀਆਂ ਨਿੱਕੀਆਂ ਜਿਹੜੀਆਂ ਸਟਰੀਟ ਫਾਈਟਸ ਹੁੰਦੀਆਂ ਆ, ਉਸ ਨੂੰ ਲੈ ਕੇ ਕੀ ਕੀ ਮੁਸ਼ਕਲਾਵਾਂ ਨੇ ਮੇਨ ਸਰ?
ਜਿਹੜਾ ਸਟਰੀਟ ਕ੍ਰਾਈਮ ਹੈ, ਚੋਰੀਆਂ, ਸਨੈਚਿੰਗ, ਉਹਦੇ ਵਿੱਚ ਅਸੀਂ ਜਿੰਨੀ ਗਸ਼ਤ ਵਧਾਈ ਹੈ, ਪੀਸੀਆਰ ਨੂੰ ਹੋਰ ਜ਼ਿਆਦਾ ਅਲਰਟ ਕੀਤਾ ਹੈ, ਉਹਤੇ ਕਾਫੀ ਇੰਪਰੂਵ ਹੋਇਆ ਹੈ, ਮਤਲਬ ਕਾਫੀ ਇੰਪੈਕਟ ਪਿਆ ਹੈ, ਸਟਰੀਟ ਕ੍ਰਾਈਮ ਘਟਿਆ ਹੈ ਤੇ ਨਸ਼ਾ ਵੀ ਘਟਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜ਼ੀਰੋ ਦੇ ਨੇੜੇ ਲੈ ਕੇ ਜਾਈਏ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਜਿਹੜਾ ਹੈ ਐਕਸ਼ਨ ਉਹ ਫਾਸਟ ਕਰਾਂਗੇ।
ਸਰ, ਡਰੱਗਸ ਨੂੰ ਲੈ ਕੇ ਕੀ ਕਹਿੰਦੇ ਨੇ ਪਿੰਡ ਵਾਸੀ?
ਡਰੱਗਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਪੂਰਾ ਸਹਿਯੋਗ ਦੇਣ ਦਾ ਅੱਜ ਕਮਿਟਮੈਂਟ ਕੀਤਾ ਹੈ ਤੇ ਵੱਧ ਤੋਂ ਵੱਧ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਪੁਲਿਸ ਦੇ ਨਾਲ ਸ਼ੇਅਰ ਕਰਨਗੇ ਤੇ ਡਰੱਗਸ ਵੇਚਣ ਵਾਲਿਆਂ ਨੂੰ ਫੜਾਉਣ 'ਚ ਪੁਲਿਸ ਦੀ ਸਹਿਯੋਗ ਉਹ ਮਦਦ ਕਰਨਗੇ।
ਸਰ, ਕੋਈ ਹੈਲਪਲਾਈਨ ਨੰਬਰ ਪਿੰਡ ਵਾਸੀਆਂ ਨਾਲ ਜਾਂ ਲੋਕਾਂ ਨਾਲ ਸਾਂਝਾ ਕਰਨਾ ਚਾਹੋ?
ਹਾਂਜੀ, ਸੇਫ ਪੰਜਾਬ ਦੀ ਹੈਲਪਲਾਈਨ ਨੰਬਰ ਜਾਰੀ ਕੀਤੀ ਗਈ ਹੈ ਮਾਨਯੋਗ ਡੀਜੀਪੀ ਸਾਹਿਬ ਵੱਲੋਂ। ਉਹ ਨੰਬਰ ਵੀ ਸਾਰਿਆਂ ਨੂੰ ਨੋਟ ਕਰਾਤਾ ਹੈ। ਉਹਦੇ ਵਿੱਚ ਅਨੋਨਿਮਿਟੀ ਰਹੂਗੀ, ਕਿਸੇ ਦਾ ਵੀ ਨਾਂ ਸਾਹਮਣੇ ਨਹੀਂ ਆਊਗਾ ਤੇ ਉਹਦੇ ਵਿੱਚ ਅਸੀਂ ਨਾਲ ਦੀ ਨਾਲ ਐਕਸ਼ਨ ਲਵਾਂਗੇ। ਉਸ ਤੋਂ ਇਲਾਵਾ ਸਾਰੇ ਸੀਨੀਅਰ ਅਫਸਰਾਂ ਨੇ ਵੀ ਆਪਦੇ ਪਰਸਨਲ ਨੰਬਰ ਵੀ ਪਿੰਡ ਵਾਸੀਆਂ ਦੇ ਨਾਲ ਸ਼ੇਅਰ ਕੀਤੇ ਹੈ। ਉਹ ਕਦੇ ਵੀ ਚੌਵੀ ਸੱਤ ਸਾਡੇ ਨਾਲ ਕੰਟੈਕਟ ਕਰ ਸਕਦੇ ਹੈ। ਅਸੀਂ ਉਹਨਾਂ ਦੀ ਹਰ ਪ੍ਰੋਬਲਮ ਨੂੰ ਸੋਲਵ ਕਰਨ ਲਈ ਕਮਿਟਡ ਹੈਗੇ ਹਾਂ।